ਸਥਾਨਕ ਸ਼ਹਿਰ ਦੇ ਲੋਕਾਂ ਲਈ ਇੱਕ ਰਾਹਤ ਦੀ ਖਬਰ ਸਾਹਮਣੇ ਆਈ ਹੈ ਕਿ ਬੁਢਲਾਡਾ ਸ਼ਹਿਰ ਦੇ ਲੋਕਾਂ ਨੂੰ ਹੁਣ ਇੱਕ ਹੋਰ ਨਵਾਂ ਵਾਟਰ ਵਰਕਸ ਮਿਲਣ ਜਾ ਰਿਹਾ ਹੈ। ਅੱਜ ਕਰੋੜਾਂ ਦੀ ਲਾਗਤ ਨਾਲ ਬਾਈ ਹਜ਼ਾਰ ਫੁੱਟ ਜ਼ਮੀਨਦੋਜ਼ ਪਾਈਪਾਂ ਦੇ ਕੰਮ ਦੀ ਸ਼ੁਰੂਆਤ ਕਰਵਾਈ। ਬੁਢਲਾਡਾ ਦੇ ਬੋਹਾ ਰੋਡ ਵਾਲੀ ਸਾਈਡ ਦੇ ਕਿਸਾਨ ਪਿਛਲੇ ਤੀਹ ਤੋਂ ਪੈਂਤੀ ਸਾਲ ਤੋਂ ਸਿੰਚਾਈਯੋਗ ਪਾਣੀ ਦੀ ਸਮੱਸਿਆ ਨਾਲ ਪਰੇਸ਼ਾਨ ਸਨ। ਹੁਣ ਪੰਜ ਸੌ ਏਕੜ ਜ਼ਮੀਨ ਦੇ ਇੱਕ ਸੌ ਦੇ ਕਰੀਬ ਕਿਸਾਨ ਪਰਿਵਾਰਾਂ ਨੂੰ ਲਾਭ ਮਿਲੇਗਾ।
ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਬਾਈ ਹਜ਼ਾਰ ਜਿਹੜੀ ਫੁੱਟ ਪਾਈਪ ਹੈ, ਉਹਦਾ ਇੱਥੋਂ ਸਟਾਰਟ ਪੁਆਇੰਟ ਤੋਂ ਅਸੀਂ ਅੱਜ ਉਦਘਾਟਨ ਕੀਤਾ ਹੈ। ਇਹ ਸਾਰੀ ਫੁੱਲੂ ਵਾਲੇ ਤੱਕ ਦੇ, ਜਦੋਂ ਅਸੀਂ ਮਲ ਸਿੰਘ ਜਾਂਦੇ ਹਾਂ, ਗਡਾਊਨ ਨੇ ਉੱਤੇ, ਇਹ ਸਾਧੂ ਸਾਡੇ ਸਾਧੂ ਪੱਤੀ ਵਾਲੇ ਜਿੰਨੇ ਵੀ ਕਿਸਾਨ ਨੇ ਉੱਥੇ ਜਾ ਕੇ ਵਸ ਗਏ ਸਨ। ਜ਼ਮੀਨ ਉੱਥੇ ਸੀਗੀ ਆਨੰਦਪੁਰ ਤੱਕ ਤੇ ਪਾਣੀ ਉਹਨਾਂ ਨੂੰ ਮਿਲਦਾ ਨਹੀਂ ਸੀ। ਪਹਿਲਾਂ ਪਾਣੀ ਮਿਲਦਾ ਸੀ। ਮੈਂ ਵੀ ਇੱਕ ਵਾਰੀ ਜ਼ਮੀਨ ਠੇਕੇ ਤੇ ਲਈ ਸੀ, ਮੈਂ ਵੀ ਜਾਂਦਾ ਸੀ, ਮੈਂ ਲਾਉਂਦਾ ਰਿਹਾ ਉੱਥੇ ਪਾਣੀ। ਸੋ ਉੱਥੇ ਪਾਣੀ ਮਿਲਦਾ ਸੀ। ਹੁਣ ਵੱਡੀ ਪੱਧਰ ਤੇ ਘਿਓ ਵਰਗਾ ਪਾਣੀ ਹੈ, ਇਹ ਤੋਂ ਵਾਂਝੇ ਹੋ ਰਹੇ ਸੀ। ਸੋ ਅੱਜ ਕੈਨਾਲ ਡਿਪਾਰਟਮੈਂਟ, ਸਿੰਚਾਈ ਵਿਭਾਗ ਦੇ ਡਿਪਾਰਟਮੈਂਟ ਦੇ ਸਰਦਾਰ ਗੁਰਜੀਤ ਸਿੰਘ ਐਸਡੀਓ ਸਾਹਿਬ ਨੇ ਤੇ ਇਹਨਾਂ ਦੀ ਤੇ ਸਾਰੇ ਕਿਸਾਨਾਂ ਦੀ ਆਪਦੀ ਹਿੰਮਤ ਕਰਕੇ ਅਸੀਂ ਉਹਨਾਂ ਦਾ ਅਪਰੋਚ ਕੀਤਾ, ਉਹ ਪਾਸ ਹੋ ਚੁੱਕੀ ਹੈ ਤੇ ਇਹ ਬਾਈ ਹਜ਼ਾਰ ਜਿਹੜੀ ਫੁੱਟ ਗਨ ਤੇ ਪਾਈਪ ਪੈਣੀ ਹੈ ਨਹਿਰੀ ਪਾਣੀ ਦੀ ਤੇ ਲਗਭਗ ਸਾਰੇ ਕਿਸਾਨਾਂ ਦਾ ਜਿਹੜਾ ਪਾਣੀ ਹੈ ਉਹ ਜਿਹੜਾ ਹੈਗਾ ਉਹ ਉਹਨੂੰ ਮਿਲੂਗਾ। ਹੁਣ ਇਹ ਘਿਓ ਵਰਗਾ ਪਾਣੀ ਹੈ ਜ਼ਮੀਨ ਦਾ। ਸਾਡੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਇਹ ਆ ਕਾਫੀ ਵਾਰੀ ਕਹਿ ਚੁੱਕੇ ਹਾਂ ਵੀ ਅਸੀਂ ਸਿੰਚਾਈ ਪਾਣੀ ਦਾ ਹਰੇਕ ਟੇਲ ਤੱਕ ਜਾਂ ਵੱਧ ਤੋਂ ਵੱਧ ਸਿੰਚਾਈ ਦੇ ਅਸੀਂ ਜਿਹੜਾ ਹੈਗਾ ਥੱਲੋਂ ਪਾਣੀ ਕੱਢਣ ਰੋਕਾਂਗੇ, ਜਿਹੜਾ ਧਰਤੀ ਤੋਂ ਪਾਣੀ ਨਿਕਲਦਾ। ਇਹ ਕਿ ਸਾਡਾ ਜਿਹੜਾ ਹੇਠਲਾ ਪਾਣੀ ਖਰਾਬ ਹੋ ਚੁੱਕਿਆ, ਬਹੁਤ ਥੱਲੇ ਜਾ ਚੁੱਕਿਆ। ਇਹਦਾ ਇੱਕੋ ਹੀ ਹੱਲ ਸੀ ਕਿ ਅਸੀਂ ਸਿੰਚਾਈ ਪਾਣੀ ਨੂੰ ਵੱਧ ਤੋਂ ਵੱਧ ਖੇਤਾਂ ਤੱਕ ਪਹੁੰਚਾਈਏ। ਉਹਦਾ ਅਸੀਂ ਵੱਖ ਵੱਖ ਥਾਵਾਂ ਤੇ ਪਹੁੰਚਾ ਚੁੱਕੇ ਹਾਂ। ਬੁਢਲਾਡੇ ਬਲਾਕ ਦੇ ਦੋ ਸੌ ਸਤਵੰਜਾ ਮੋਘੇ ਪਾਸ ਹੋ ਗਏ, ਜਿਹਦੇ ਵਿੱਚੋਂ ਇੱਕ ਸੌ ਪੱਚੀ ਮੋਘਿਆਂ ਦੀ ਜਿਹੜਾ ਪਾਣੀ ਹੈ ਸਿੰਚਾ ਅਸੀਂ ਮੈਂ ਉਦਘਾਟਨ ਕਰ ਚੁੱਕੇ ਹਾਂ, ਪਾ ਚੁੱਕੇ ਹਾਂ ਅਸੀਂ। ਅੱਜ ਵੀ ਮੈਂ ਪਿੰਡ ਰੰਗੜਿਆਲ ਦੇ ਵਿੱਚ ਇੱਕ ਮੋਘੇ ਦਾ ਉਦਘਾਟਨ ਕਰਕੇ ਆਇਆ। ਇਸ ਤਰ੍ਹਾਂ ਮਤਲਬ ਹੋਰ ਦੂਜਾ ਮੋਘਾ ਅਸੀਂ, ਮੈਂ ਉੱਥੇ ਗਿਆ ਸੀਗਾ ਅਕਬਰ ਖੜਾਲ, ਉੱਥੇ ਵੀ ਇੱਕ ਉਦਘਾਟਨ ਕਰਕੇ ਆਇਆ। ਸੋ ਸਾਨੂੰ ਆਸ ਹੈ ਕਿ ਅਸੀਂ ਦੋ ਸਾਲ ਦੇ ਸਰਕਾਰ ਦੇ ਪੰਜ ਸਾਲ ਦੇ ਵਿੱਚ ਵਿੱਚ ਬੁਢਲਾਡੇ ਹਲਕੇ ਦੇ ਸਾਰੇ ਮੋਘਿਆਂ ਦੇ ਵਿੱਚ ਪਾਈਪਾਂ ਪਾ ਕੇ ਅੰਡਰਗਰਾਊਂਡ ਅਸੀਂ ਹਰੇਕ ਕਿਸਾਨ ਦੀ ਥਾਂ ਤੇ ਜਿੱਥੇ ਛੇ ਛੇ ਮਤਲਬ ਲਗਭਗ ਛੇ ਕਿਲੋਮੀਟਰ ਤੱਕ ਜੇ ਪਾਣੀ ਨਹੀਂ ਮਿਲਿਆ ਸੀ, ਪੈਂਤੀ ਪੈਂਤੀ ਸਾਲਾਂ ਬਾਅਦ ਬਹੁਤ ਕਿਸਾਨਾਂ ਨੂੰ ਪਾਣੀ ਮਿਲਿਆ, ਨਹਿਰੀ ਪਾਣੀ। ਇਹ ਮਰ ਸਿੰਘਾਂ ਦੀ ਉਦਾਹਰਨ ਹੈ, ਛੀਨਾ ਦੀ ਉਦਾਹਰਨ ਹੈ, ਮੰਦਰਾਂ ਦੀ ਉਦਾਹਰਨ ਹੈ। ਸੋ ਅੱਜ ਅਸੀਂ ਇਹ ਵੀ ਇਹ ਪਾਣੀ ਕਾਫੀ ਚਿਰ ਹੋ ਗਿਆ ਤੋਂ ਵਾਂਝੇ ਸੀ ਪਾਣੀ ਤੋਂ, ਨਹਿਰੀ ਪਾਣੀ ਤੋਂ। ਅੱਜ ਪਾਏ ਪਾ ਕੇ ਇਹ ਉਹਨਾਂ ਕਿਸਾਨਾਂ ਨੂੰ ਪਾਣੀ ਦੀ ਜਿਹੜੀ ਸਿੰਚਾਈ ਦੀ ਸਹੂਲਤ ਹੈ ਉਹ ਪ੍ਰਵਾਨ ਕੀਤੀ ਹੈ। ਇਸ ਕਰਕੇ ਮੈਂ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਸਾਡੇ ਸਿੰਚਾਈ ਮੰਤਰੀ ਦਾ ਤੇ ਡਿਪਾਰਟਮੈਂਟ ਦਾ ਬਹੁਤ ਧੰਨਵਾਦੀ ਹਾਂ।
ਕਿੰਨਾ ਖਰਚਾ ਆਊ ਸਰ ਇਸ ਪਾਈਪਲਾਈਨ ਤੇ?
ਹਾਂਜੀ, ਕਿੰਨਾ ਇਹਦਾ ਖਰਚਾ ਹੋਣਾ?
ਪੌਣੇ ਤਿੰਨ ਕਰੋੜ।
ਪੌਣੇ ਤਿੰਨ ਕਰੋੜ ਜੀ, ਸਾਡੇ ਐਸਡੀਓ ਸਾਹਿਬ ਨਾਲ ਨੇ। ਪੌਣੇ ਤਿੰਨ ਕਰੋੜ ਠੇਕਾ ਹੋਇਆ ਤੇ ਠੇਕੇਦਾਰ ਵੀ ਨਾਲ ਬੈਠੇ ਨੇ। ਸੋ ਜਨ
ਇਹ ਕਿੰਨੇ ਦਿਨਾਂ ਚ ਮੁਕੰਮਲ ਹੋ ਜਾਊ ਐਸਡੀਓ ਸਾਹਿਬ?
ਇਹ ਕਰੀਬ ਕਰੀਬ ਜੀ ਦੋ ਢਾਈ ਮਹੀਨਿਆਂ ਦੇ ਵਿੱਚ ਕੰਪਲੀਟ ਹੋ ਜਾਊਗਾ।
ਇਹ ਵਾਸਤੇ ਬਣਾ।
ਆ ਤਿੰਨ ਮਹੀਨਿਆਂ ਤੱਕ ਪ੍ਰੋਜੈਕਟ ਤਾਂ ਹੈਗਾ ਜੀ, ਲੱਗ ਜਾਂਦਾ ਟਾਈਮ ਲੱਗ ਜਾਂਦਾ।
ਹਾਂਜੀ,
ਸਾਹਿਬ, ਅੱਜ ਨਹਿਰੀ ਪਾਣੀ ਦੇ ਇੱਕ ਇੱਕ ਪ੍ਰਪੋਜ਼ਲ ਦੀ ਸ਼ੁਰੂਆਤ ਕੀਤੀ ਗਈ ਹੈ, ਪੌਣੇ ਤਿੰਨ ਕਰੋੜ ਦੇ ਲਗਭਗ ਪ੍ਰਪੋਜ਼ਲ ਹੈ। ਕੀ ਇੰਨਾ ਕੁ ਰਕਬੇ ਨੂੰ ਲਾਭ ਹੋਊ, ਕਿੰਨਾ ਕੁ ਕਿਸਾਨਾਂ ਨੂੰ ਇਹਦਾ?
ਇਹ ਜੀ ਅੰਦਾਜ਼ਨ ਪੰਜ ਸੌ ਏਕੜ ਨੂੰ ਮਤਲਬ ਕਲੀਅਰ ਜਿਹੜਾ ਤੀਹ ਪੈਂਤੀ ਸਾਲਾਂ ਬਾਅਦ ਜਿਹੜਾ ਪਾਣੀ ਹੈ ਉਹ ਮਿਲੂਗਾ ਇਹਦੇ ਨਾਲ। ਇਹ ਸੱਤ ਕਿਲੋਮੀਟਰ ਦੀ ਪਾਈਪ ਹੈ ਅੰਦਾਜ਼ਨ, ਤੇ ਇਹਦੇ ਨਾਲ ਇੱਕ ਮਤਲਬ ਜਿਹੜਾ ਹੈਗਾ ਪੈਂਤੀ ਸਾਲਾਂ ਤੋਂ ਜਿਹੜਾ ਪਾਣੀ ਰੁਕਿਆ ਹੋਇਆ ਸੀ, ਜਿਹੜਾ ਨਹਿਰੀ ਖਾਲ ਸੀ ਉਹ ਟੁੱਟ ਚੁੱਕਿਆ ਸੀ, ਉਹਨੂੰ ਅਸੀਂ ਪੁਨਰਜੀਵਿਤ ਕਰ ਰਹੇ ਹਾਂ ਇੱਕ ਤਰ੍ਹਾਂ। ਤਾਂ ਆਸ ਕਰਦੇ ਹਾਂ ਕਿ ਪ੍ਰੋਜੈਕਟ ਸਾਡਾ ਵਧੀਆ ਸਿਰੇ ਚੱਲੂ।
ਕਿੰਨਾ ਕੁ ਪਾਣੀ ਸਰਪਲਸ ਹੋਣ ਦੀ ਉਮੀਦ ਹੈ ਤੁਹਾਨੂੰ ਇਸ ਪਾਈਪਲਾਈਨ ਤੋਂ?
ਇਸ ਪਾਈਪਲਾਈਨ ਦੇ ਵਿੱਚ ਕਿਉਂਕਿ ਇਹ ਟੇਲ ਦਾ ਮੋਘਾ ਹੈ, ਚੌਦਾਂ ਤਿੰਨ ਸੌ ਟੇਲ ਹੈ ਜੀ ਮਾਈਨਰ ਪੰਜ Budhlada ਦੀ, ਤੇ ਜੇ ਮਾੜਾ ਮੋਟਾ ਕੋਈ ਸਰਪਲਸ ਪਾਣੀ ਆਏਗਾ ਵੀ ਤਾਂ ਉਹ ਸਾਡੇ ਕੋਲੇ ਇੱਕ ਪਹਿਲਾਂ ਪੰਚਾਇਤੀ ਜ਼ਮੀਨ ਦੇ ਵਿੱਚ ਇੱਕ ਟੋਭਾ ਬਣਿਆ ਹੋਇਆ, ਇੱਕ ਛੋਟਾ ਟੋਭਾ ਹੈ, ਅਸੀਂ ਉਹਦੇ ਵਿੱਚ ਪਾਵਾਂਗੇ, ਜਿਹਦੇ ਵਿੱਚ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਵਾਟਰ ਵਰਕਸ ਲਗਾਉਣ ਦੀ ਲੋੜ ਏਰੀਆ ਨੂੰ ਪੈਂਦੀ ਹੈ ਤਾਂ ਉੱਥੋਂ ਬਣਾਇਆ ਜਾ ਸਕਦਾ। ਉਹਦੇ ਨਾਲ ਨਾ ਤਾਂ ਸਰਪਲਸ ਪਾਣੀ ਹੈ ਜਿਹੜਾ ਵੇਸਟ ਨਹੀਂ ਹੋਊਗਾ, ਨਾ ਹੀ ਉਹ ਕਿਸਾਨਾਂ ਦੀਆਂ ਫਸਲਾਂ ਨੂੰ ਨੁਕਸਾਨ ਕਰੂਗਾ, ਬਲਕਿ ਉੱਥੇ ਖੜ੍ਹਾ ਪਾਣੀ ਵਾਟਰ ਰੀਚਾਰਜ ਵੀ ਕਰੂਗਾ ਆਲੇ ਦੁਆਲੇ ਦੇ ਏਰੀਆ ਨੂੰ। ਸੋ ਅਸੀਂ ਨਾ ਸਿਰਫ ਜਿਹੜੇ ਮੋਟਰਾਂ ਦੇ ਪਾਣੀ ਹੈ ਉਹ ਕੱਢਣ ਤੋਂ ਬਚਾਉਣ ਲਈ ਅਸੀਂ ਕਨਾਲ ਵਾਟਰ ਸਪਲਾਈ ਕਰ ਰਹੇ ਹਾਂ, ਬਲਕਿ ਅਸੀਂ ਨਾਲ ਦੀ ਨਾਲ ਇਸੇ ਪ੍ਰੋਜੈਕਟ ਦੇ ਵਿੱਚ ਪਾਣੀ ਰੀਚਾਰਜ ਦਾ ਵੀ ਇੱਕ ਉਪਰਾਲਾ ਬਣਾ ਰਹੇ ਹਾਂ, ਜਿਹਨੂੰ ਕਿ ਅੱਗੇ ਜਾ ਕੇ ਅਸੀਂ ਵਾਟਰ ਵਰਕਸ ਵਿੱਚ ਵੀ ਤਬਦੀਲ ਕੀਤਾ ਜਾ ਸਕਦਾ।
ਅਮਰੀਕ ਸਿੰਘ ਜੀ, ਤੁਸੀਂ ਕਿਸਾਨ ਹੋਗੇ, ਤੁਸੀਂ ਤੁਹਾਡੀ ਇਹ ਪਾਈਪਲਾਈਨ ਨੂੰ ਤੁਹਾਨੂੰ ਖੇਤਾਂ ਨੂੰ ਮਿਲ ਰਹੀ ਹੈ, ਕਿੰਨਾ ਕੁ ਤੁਹਾਨੂੰ ਲਾਭ ਹੈ ਇਸ ਪਾਈਪਲਾਈਨ ਦਾ?
ਸਾਨੂੰ ਜੀ ਲਾਭ ਇਸੇ ਚੀਜ਼ ਦਾ ਗਾ, ਨਹਿਰੀ ਪਾਣੀ ਕਨੀ ਅਸੀਂ ਤੀਹ ਸਾਲ ਹੋ ਗਏ ਸਾਨੂੰ ਬੰਦ ਹੋਏ ਨੂੰ, ਬਹੁਤ ਦੁਖੀ ਹੋ ਰਹੇ ਸੀਗੇ। ਆਏ ਸਾਲ ਇੱਕ ਦੋ ਡਰਾਈਵਲੀਆਂ ਪਾਈ ਜਾਂਦੇ ਆ ਪਾਣੀ, ਅਸੀਂ ਨੇ ਤਿੰਨ ਸੌ ਫੁੱਟ ਡਰਾਈਵਲੀ ਪਾ ਲਈ, ਬਹੁਤ ਥੱਲੇ ਵਗ ਗਿਆ ਪਾਣੀ। ਨੇ ਹੁਣ ਬਸ ਸਾਡੇ ਕੈਵਟੀਆਂ ਵੀ ਜਵਾਬ ਦੇ ਰਹੀਆਂ ਨੇ, ਹੁਣ ਦੁਬਾਰੇ ਲਾਉਣ ਦੀਆਂ ਝਾਕਾਂ ਨੇ ਵੀ ਉਹ ਕਿੱਥੇ ਲਾਵਾਂਗੇ, ਹੁਣ ਥਾਂ ਨਹੀਂ ਹੈਗਾ ਲਾਉਣ ਨੂੰ। ਤੇ ਉਸ ਤੋਂ ਬਾਅਦ ਜਿਹੜੇ ਰਕਬੇ 'ਚ ਲੱਗ ਜਾਂਦੀ ਹੈ ਗਾਹਾਂ ਦੋ ਤਿੰਨ ਕਿੱਲੇ ਵਾਹੀ ਲਾਉਣਾ ਪੈਂਦਾ, ਉਹ ਸਾਡੇ ਹਿਸਾਬ 'ਚ ਨਹੀਂ ਆਉਂਦੀ। ਇਹਦਾ ਬਹੁਤ ਵਧੀਆ ਲਾਭ ਹੋਊ ਜੀ ਸਾਨੂੰ। ਵਾਹਿਗੁਰੂ ਜੀ ਖਾਲਸਾ।